ਜਾਇਜ਼ਾ ਲੈਣ ਤੋਂ ਬਾਅਦ ਸਥਿਤੀ ਸਾਫ਼ ਕੀਤੀ ਜਾਏਗੀ। ਪਰ ਫਿਲਹਾਲ ਜਿਹੜੀ ਹੈ ਕਿਸਾਨਾਂ ਦੇ ਵੱਲੋਂ ਦੋ ਦਿਨਾਂ ਦੇ ਲਈ ਸੀਜ਼ਫਾਇਰ ਯਾਨੀ ਕਿ ਸ਼ਾਂਤੀ ਦਾ ਐਲਾਨ ਕੀਤਾ ਗਿਆ ਹੈ ਕਿ ਪੰਜਾਬ ਹਰਿਆਣਾ ਬਾਰਡਰਸ ਦੇ ਉੱਤੇ ਸ਼ਾਂਤੀ ਕਿਸਾਨ ਦੋ ਦਿਨਾਂ ਦੇ ਲਈ ਬਣਾਈ ਰੱਖਣਗੇ। ਸਥਿਤੀ ਦਾ ਜਾਇਜ਼ਾ ਲਿਆ ਜਾਏਗਾ, ਜਿਸ ਤੋਂ ਬਾਅਦ ਅਗਲੀ ਰਣਨੀਤੀ ਦਾ ਐਲਾਨ ਕੀਤਾ ਜਾਏਗਾ।
ये रखी हैं। मांगों का केंद्र की ओर से कोई भी अच्छा सही निर्णय नहीं लिया जा रहा। जो कल पंजाब के अधिकारियों से जो बात हुई थी, जो केंद्र के मंत्री से आगे कांटेक्ट कर रहे थे, तो हमने उनको सामने जो लिख कर दिया था कि भाई आप ये बयान दें कि एम एस पी लीगल गारंटी का कानून बनाने का हल और बाकी रहती मांगों के ऊपर आगे की मीटिंग करेंगे, तो वो इस इस बात को मानने से इनकार कर दिया मंत्री महोदय ने, तो वहां पर बात रुक गई। अभी दो दिन के लिए ये आंदोलन जो है अपनी जगह जहां पर चल रहा है यहां पर ही चलता रहेगा। हमें खिनौरी से अशुभ समाचार मिलने शुरू हो गए भी, जैसे शुभकरण सिंह हैं, वो उनकी उम्र तेईस साल है, अल्लो उनका गांव है, उनके सर पे ऊपर गोली लगी है, तो और तीन और गंभीर जख्मी थे। तो इस तरह की फिर सिचुएशन में वार्ता जारी रखना मुझे नहीं लगता था कि हम सफल हो पाएंगे। तो पहले तो केंद्र भाग चुका था, उसके बाद फिर सारी पोजीशन को हमने देखा और उसके बाद आपने देखा हम किसान लीडर भी आगे बढ़े हैं, हम पीसफुली जा रहे थे, हमारे ऊपर भी थोड़े किसान लीडर थे, हमारे ऊपर भी जबरदस्त शेलिंग की गई, रबड़ की गोलियां चलाई गई, फिर हम आगे गए, फिर ऐसा ही किया गया। तो सरकार पीसफुली पुरअमन ढंग से, जैसे हम ऐसे नंगे हाथों से आगे बढ़ते तब भी बढ़ने नहीं दे रही है। तो ये सरकार का जो चेहरा है पूरी देश दुनिया देख रही है। ये बुलेट की ਵਰਤੋਂ की गई है, हमने देखा शरेआम ਵਰਤੋਂ की गई है और पूरा पुरअमन आंदोलन के ऊपर। और आप शंभू पर भी थे, आप देख लिया हमने पूरी पुरअमन तरीके की व्यवस्था कर रखी है, फिर भी सरकार एक ओर से, जब हम बिल्कुल पीसफुली थे, एक ओर से नौ बज दस बजकर संतावन मिनट पर जब हम बिल्कुल पुरअमन थे, लीडर अभी स्पीच कर रहे थे, तो पहला हंजू गैस फेंका गया हमारे ऊपर। दुर्वरतों की रही बल प्रयोग की कोई नहीं, ये आंदोलन बड़ा है, केस डालने से किसान अपनी बात और किसान और खेत मजदूर झुकने वाले नहीं। हम तो कहते हैं प्रधानमंत्री जी आगे आए और सारे मसलों का हल करें।
Khanuri Border ਦੇ ਉੱਤੇ ਨੌਜਵਾਨ ਦੀ ਮੌਤ ਦਾ ਮਾਮਲਾ ਗਰਮਾਇਆ ਹੈ। ਐਸਕੇਐਮ ਨੇ ਘਟਨਾ ਦਾ ਸਖਤ ਨੋਟਿਸ ਲਿਆ ਹੈ ਤੇ ਇਸ ਘਟਨਾ ਦੀ ਨਿਖੇਧੀ ਕੀਤੀ ਹੈ। ਚੰਡੀਗੜ੍ਹ ਦੇ ਵਿੱਚ ਐਸਕੇਐਮ ਨੇ ਇਸ ਮਾਮਲੇ ਤੋਂ ਬਾਅਦ ਹੰਗਾਮੀ ਮੀਟਿੰਗ ਸੱਦੀ ਹੈ। ਕਿਸਾਨ ਅੰਦੋਲਨ ਦੇ ਸੰਬੰਧੀ ਅਗਲੇ ਐਕਸ਼ਨ ਪਲਾਨ ਦੇ ਉੱਤੇ ਰਣਨੀਤੀ ਕਿਸਾਨਾਂ ਦੇ ਵੱਲੋਂ ਬਣਾਈ ਜਾਣੀ ਹੈ। ਖਾਸ ਤੌਰ ਦੇ ਉੱਤੇ ਐਸਕੇਐਮ ਦੇ ਵੱਲੋਂ ਕਿਹਾ ਕਿ ਪੁਲਿਸ ਕਿਸਾਨਾਂ ਦੇ ਉੱਤੇ ਅਣਮਨੁੱਖੀ ਤਸ਼ੱਦਦ ਢਾ ਰਹੀ ਹੈ। ਇਸ ਦੀ ਨਿਖੇਧੀ ਕਿਸਾਨਾਂ ਦੇ ਵੱਲੋਂ ਕੀਤੀ ਹੈ। ਹਾਲਾਂਕਿ ਕਿਸਾਨਾਂ ਨੂੰ ਵੀ ਸ਼ਾਂਤੀ ਬਣਾਏ ਰੱਖਣ ਦੀ ਅਪੀਲ ਐਸਕੇਐਮ ਦੇ ਵੱਲੋਂ ਕੀਤੀ ਗਈ ਹੈ, ਪਰ ਹਲੇ ਤੱਕ ਐਸਕੇਐਮ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੇ ਸਾਥ ਦਾ, ਐਸਕੇਐਮ ਗੈਰ ਸਿਆਸੀ ਅਤੇ ਮੌਜੂਦਾ ਜੋ ਕਿਸਾਨ ਅੰਦੋਲਨ ਚੱਲ ਰਿਹਾ ਇਸ ਦੇ ਸਾਥ ਦਾ ਕਿ ਦਿੱਲੀ ਕੂਚ ਦੇ ਲਈ ਉਹਨਾਂ ਦੇ ਵੱਲੋਂ ਉਹਨਾਂ ਦਾ ਸਾਥ ਨਿਭਾਇਆ ਜਾਣਾ, ਇਸ ਦਾ ਐਲਾਨ ਨਹੀਂ ਕੀਤਾ। ਪਰ ਪੰਜਾਬ ਭਰ ਦੇ ਵਿੱਚ ਪ੍ਰਦਰਸ਼ਨ ਕਰਕੇ ਆਪਣਾ ਰੋਸ ਜਿਹੜਾ ਹੈ ਉਹ ਜ਼ਾਹਰ ਕੀਤਾ ਜਾ ਰਿਹਾ ਹੈ। ਪ੍ਰਦਰਸ਼ਨ ਕਰ ਰਹੇ ਕਿਸਾਨਾਂ ਨੂੰ ਸਮਰਥਨ ਐਸਕੇਐਮ ਦੇ ਵੱਲੋਂ ਇਸ ਤਰੀਕੇ ਦੇ ਨਾਲ ਦਿੱਤਾ ਜਾ ਰਿਹਾ ਹੈ। ਪਰ ਹੁਣ ਇਸ ਘਟਨਾ ਦੀ ਨਿਖੇਧੀ ਕੀਤੀ ਹੈ ਐਸਕੇਐਮ ਨੇ, ਸਖਤ ਨੋਟਿਸ ਲਿਆ ਹੈ। ਖਾਸ ਤੌਰ ਦੇ ਉੱਤੇ ਜੋ ਘਟਨਾਕ੍ਰਮ ਪੰਜਾਬ ਹਰਿਆਣਾ ਬਾਰਡਰ ਦੇ ਉੱਤੇ ਵਾਪਰਿਆ, ਖਨੌਰੀ ਬਾਰਡਰ ਦੇ ਉੱਤੇ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ, ਉਸ ਨੂੰ ਲੈ ਕੇ ਸਖਤ ਨੋਟਿਸ ਐਸਕੇਐਮ ਦੇ ਵੱਲੋਂ ਲਿਆ ਗਿਆ। ਕਿਸਾਨ ਅੰਦੋਲਨ ਸੰਬੰਧੀ ਅਗਲੇ ਐਕਸ਼ਨ ਪਲਾਨ ਦੇ ਉੱਤੇ ਰਣਨੀਤੀ ਜਿਹੜੀ ਹੈ ਉਹ ਐਸਕੇਐਮ ਦੇ ਵੱਲੋਂ ਘੜੀ ਜਾਣੀ ਹੈ।
ਜਿਹੜੀ ਖਨੌਰੀ ਬਾਰਡਰ ਤੇ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਆ, ਪੁਲਿਸ ਫਾਇਰਿੰਗ ਦੇ ਨਾਲ ਬੱਲੋਂ, ਬਠਿੰਡਾ ਜ਼ਿਲ੍ਹੇ ਦੇ ਬੱਲੋਂ ਪਿੰਡ ਦੇ ਨੌਜਵਾਨ ਜਿਹੜਾ ਵੀਹ ਬਾਈ ਸਾਲ ਦਾ ਸੀ ਤੇ ਦੋ ਭੈਣਾਂ ਦਾ ਇਕਲੌਤਾ ਭਰਾ ਸੀ, ਉਹਦੀ ਪੁਲਿਸ ਫਾਇਰਿੰਗ ਦੇ ਨਾਲ ਮੌਤ ਹੋਈ ਆ। ਅਸੀਂ ਉਹਦੀ ਪੁਰਜੋਰ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਔਰ ਇਹ ਬਹੁਤ ਹੀ ਘਿਨਾਉਣੀ ਘਟਨਾ ਆ। ਸਾਡੇ ਆਪਣੇ ਦੇਸ਼ ਦੇ ਕਿਸਾਨਾਂ ਨਾਲ ਇਹੋ ਜਿਹਾ ਦੁਰਵਿਵਹਾਰ ਕਰਨਾ, ਬੇਗਾਨੇ ਦੇਸ਼ ਨੂੰ ਸਮਝਣਾ, ਇਹਦੀ ਅਸੀਂ ਨਿਖੇਧੀ ਕਰਦੇ ਹਾਂ। ਤੇ ਜੋ ਮੋਰਚਾ ਲੱਗ ਲੱਗਾ ਲੰਬੇ ਸਮੇਂ ਤੋਂ ਐਸਕੇਐਮ ਲੜ ਰਿਹਾ, ਉਹਦੀ ਕੰਟੀਨਿਊਟੀ ਲਈ ਬਾਈ ਤਰੀਕ ਨੂੰ ਸਾਡੀ ਐਸਕੇਐਮ ਦੀ ਮੀਟਿੰਗ ਚੰਡੀਗੜ੍ਹ ਹੋ ਰਹੀ ਆ, ਉਹਦੇ ਵਿੱਚ ਅਗਲੇ ਐਕਸ਼ਨ ਦਾ ਅਸੀਂ ਪ੍ਰੋਗਰਾਮ ਬਣਾਵਾਂਗੇ।
ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਰਵਿੰਦਰ ਮੀਤ ਫੋਨ ਲਾਈਨ ਦੇ ਉੱਤੇ ਜੁੜੇ ਨੇ। ਰਵਿੰਦਰ, ਇੱਕ ਪਾਸੇ ਖਨੌਰੀ ਬਾਰਡਰ ਦੇ ਉੱਤੇ ਬੁੱਧਵਾਰ ਦੇ ਅਜਿਹੇ ਹਾਲਾਤ ਜਿਸ ਨੇ ਸਭ ਨੂੰ ਡਰਾ ਦਿੱਤਾ, ਇੱਕ ਕਿਸਾਨ ਦੀ ਮੌਤ ਹੋਈ, ਪਰ ਉਸ ਤੋਂ ਬਾਅਦ ਹੁਣ ਸ਼ਾਂਤੀ ਦਾ ਐਲਾਨ ਤੇ ਇਸੇ ਵਿਚਾਲੇ ਐਸਕੇਐਮ ਦੀ ਮੀਟਿੰਗ, ਕੀ ਮਾਇਨੇ ਇਸ ਮੀਟਿੰਗ ਦੇ ਅਸੀਂ ਮੰਨ ਸਕਦੇ ਹਾਂ, ਖਾਸ ਤੌਰ ਦੇ ਉੱਤੇ ਉਸ ਵੇਲੇ ਜਦੋਂ ਜਿਹੜਾ ਦਿੱਲੀ ਕੂਚ ਦੇ ਲਈ ਕਿਸਾਨ ਬਜਿੱਦ ਹੋਣ?
ਬਿਲਕੁਲ, ਦੇਖੋ, ਅੱਜ ਐਸਕੇਐਮ ਦੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਏਗੀ, ਜਿਸ ਮੀਟਿੰਗ ਦੇ ਵਿੱਚ ਕਰੀਬ ਕਰੀਬ ਸੌ ਦੇ ਕਰੀਬ ਜਥੇਬੰਦੀਆਂ ਹੋਣਗੀਆਂ, ਜਿਹਦੇ ਵਿੱਚੋਂ ਸੈਂਤੀ ਜਥੇਬੰਦੀਆਂ ਪੰਜਾਬ ਦੀਆਂ ਨੇ ਤੇ ਚੌਦਾਂ ਜਥੇਬੰਦੀਆਂ ਹਰਿਆਣਾ ਦੀਆਂ ਨੇ। ਤੇ ਇਹ ਜਥੇਬੰਦੀਆਂ ਮਿਲ ਕੇ ਸਿਰ ਜੋੜ ਕੇ ਫੈਸਲਾ ਕਰਨਗੀਆਂ ਕਿ ਅੱਗੇ ਆਖਿਰਕਾਰ ਰਣਨੀਤੀ ਕੀ ਰਹਿਣੀ ਚਾਹੀਦੀ ਹੈ, ਮੋਰਚੇ ਦੇ ਵਿੱਚ ਜਾਣਾ ਚਾਹੀਦਾ ਹੈ, ਨਹੀਂ ਜਾਣਾ ਚਾਹੀਦਾ, ਜਾਂ ਕਿਸ ਤਰੀਕੇ ਦਾ ਪ੍ਰੋਟੈਸਟ ਉਹ ਕੀਤਾ ਜਾਣਾ ਚਾਹੀਦਾ। ਕਿਉਂਕਿ ਕੱਲ ਇੱਕ ਬੇਹੱਦ ਜ਼ਿਆਦਾ ਦੁਖਦ ਘਟਨਾ ਵੀ ਖਨੌਰੀ ਬਾਰਡਰ ਤੇ ਹੋਈ ਆ। ਸ਼ੁਭਕਰਨ ਸਿੰਘ ਜਿਹੜੇ ਕਿ ਮਹਿਜ਼ ਤੇਈ ਸਾਲ ਦੇ ਸੀ, ਉਹਨਾਂ ਦੀ ਮੌਤ ਹੋ ਗਈ ਇਸ ਅੰਦੋਲਨ ਦੌਰਾਨ। ਤਾਂ ਕਰੀਬ ਕਰੀਬ ਦੋ ਸੌ ਐਸੇ ਕਿਸਾਨ ਨੇ ਜਿਹੜੇ ਇੰਜਰਡ ਹੋਏ, ਤਿੰਨ ਕਿਸਾਨ ਐਸੇ ਨੇ ਬਹੁਤ ਸੀਰੀਅਸ ਇੰਜਰਡ ਹੋਏ ਨੇ।
ਰਵਿੰਦਰ, ਤੁਸੀਂ ਬਣੇ ਰਹੋ, ਤੁਹਾਡੇ ਕੋਲ ਵਾਪਸ ਆਵਾਂਗੇ, ਪਰ ਮੇਰੇ ਨਾਲ ਕਿਸਾਨ ਲੀਡਰ ਹਰਮੀਤ ਸਿੰਘ ਕਾਦੀਆਂ ਜੁੜੇ ਨੇ। ਹਰਮੀਤ ਸਿੰਘ ਜੀ, ਜਿਸ ਤਰੀਕੇ ਦੇ ਨਾਲ ਕੱਲ ਦਾ ਪੂਰਾ ਘਟਨਾਕ੍ਰਮ ਹੋਇਆ ਹੈ, ਸਭ ਤੋਂ ਪਹਿਲਾਂ ਮੈਂ ਤੁਹਾਡਾ ਇਹ ਰਿਐਕਸ਼ਨ ਜਾਣਨਾ ਚਾਹੁੰਦਾ ਕਿ ਇਸ ਦੇ ਲਈ ਤੁਸੀਂ ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ? ਹਾਲਾਂਕਿ ਕਿਸਾਨਾਂ ਦੇ ਵੱਲੋਂ ਜਿਹੜਾ ਇਹ ਕਾਲ ਦਿੱਤੀ ਗਈ ਸੀ, ਕਈ ਦੌਰ ਦੀਆਂ ਬੈਠਕਾਂ ਵੀ ਹੋਈਆਂ, ਪਰ ਪੂਰੀ ਕਾਰਵਾਈ ਦੇ ਲਈ ਤੁਹਾਨੂੰ ਕੌਣ ਲੱਗਦਾ ਹੈ ਕਿ ਕੌਣ ਜ਼ਿੰਮੇਵਾਰ ਹੈ?
ਦੇਖੋ, ਪਹਿਲਾਂ ਤਾਂ ਸਾਨੂੰ ਅਫਸੋਸ ਆ ਵੀ ਸਾਡਾ ਕਿਸਾਨ ਜਿਹੜਾ ਸ਼ਹੀਦ ਹੋਇਆ ਤੇ ਜਿੰਨੇ ਉਹਨਾਂ ਨੇ ਫੱਟੜ ਕੀਤੇ ਆ, ਇਹਦੇ ਵਿੱਚ ਅਸੀਂ ਸਰਕਾਰ ਦੀ ਨਿੰਦਾ ਕਰਦੇ ਆ। ਡੈਮੋਕ੍ਰੈਟਿਕ ਵੇ ਨਾਲ ਜੇ ਉਹ ਜਾਣਾ ਚਾਹੁੰਦੇ ਆ, ਉਹਨਾਂ ਨੂੰ ਰਾਹ ਖੋਲ੍ਹ ਦੇਣੇ ਚਾਹੀਦੇ ਸੀਗੇ। ਸਰਕਾਰ ਦਾ ਜਿਹੜਾ ਵਤੀਰਾ ਉਹ ਨਾਨ ਡੈਮੋਕ੍ਰੈਟਿਕ ਆ ਤੇ ਇਸ ਤਰ੍ਹਾਂ ਦਾ ਜ਼ੁਲਮ ਕਰਨਾ ਕਿਸਾਨਾਂ ਦੇ ਉੱਤੇ ਬਹੁਤ ਹੀ ਨਿੰਦਣਯੋਗ ਆ।
ਜੀ
ਅਸੀਂ ਇਹਦੇ ਪਰ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਆ ਜਿਹੜੀ ਸਰਕਾਰ ਨੇ ਗੋਲਾਬਾਰੀ ਕੀਤੀ ਜਾਂ ਉਹਨਾਂ ਨਾਲ ਗੱਲ ਕੀਤੀ। ਜਦੋਂ ਮੀਟਿੰਗਾਂ ਦਾ ਦੌਰ ਜਾਰੀ ਸੀ, ਫਿਰ ਉਹਨਾਂ ਨੂੰ ਰਸਤਾ ਖੋਲ੍ਹ ਕੇ ਉਹਨਾਂ ਨੂੰ ਜਿੱਥੇ ਉਹ ਦਿੱਲੀ ਜਾਣਾ ਚਾਹੁੰਦੇ ਆ ਉੱਥੇ ਜਾ ਕੇ ਉਹਨਾਂ ਨਾਲ ਵੀ ਮੀਟਿੰਗਾਂ ਕੀਤੀਆਂ ਜਾ ਸਕਦੀਆਂ ਸੀ। ਜ਼ੋਰ ਅਜ਼ਮਾਇਸ਼ੀ ਕਰਨ ਦੀ ਜਿਹੜੀ ਸਰਕਾਰ ਦੀ ਜਿਹੜੀ ਇਹ ਮਨਸ਼ਾ ਵਾ, ਉਹ ਸਾਨੂੰ ਉਹਦੀ ਕਲੀਅਰ ਨਹੀਂ ਲੱਗ ਰਹੀ ਵੀ ਕਿਸਾਨਾਂ ਪ੍ਰਤੀ ਸਰਕਾਰ ਸੁਹਿਰਦ ਹੈ ਜਾਂ ਨਹੀਂ ਹੈ।
ਜੀ ਪਰ ਹਰਮੀਤ ਜੀ, ਅੱਜ ਐਸਕੇਐਮ ਦੀ ਬੈਠਕ ਹੋਏਗੀ, ਕੀ ਤੁਹਾਡੀ ਅਗਲੀ ਰਣਨੀਤੀ ਰਹਿਣ ਵਾਲੀ ਹੈ? ਖਾਸ ਤੌਰ ਦੇ ਉੱਤੇ ਸਿੱਧਾ ਸਵਾਲ ਤੁਹਾਨੂੰ ਇਹ ਹੈ ਕਿ ਤੁਸੀਂ ਐਸਕੇਐਮ ਗੈਰ ਸਿਆਸੀ ਮੌਜੂਦਾ ਅੰਦੋਲਨ ਨੂੰ ਸਮਰਥਨ ਕਰੋਗੇ?
ਦੇਖੋ, ਸਾਰੇ ਇੰਡੀਆ ਦੀ ਅੱਜ ਐਸਕੇਐਮ ਦੀ ਮੀਟਿੰਗ ਬੁਲਾਈ ਆ। ਪਹਿਲੇ ਪੰਜਾਬ ਚੈਪਟਰ ਨੇ ਜਿੰਨਾ ਇਹਨਾਂ ਦਾ ਸਾਥ ਕਿਸਾਨਾਂ ਤੇ ਦਿੱਤਾ ਆਪਾਂ ਦਿੱਤਾ, ਉਹਦੇ ਵਿੱਚ ਅਸੀਂ ਅਲੱਗ-ਅਲੱਗ ਪ੍ਰੋਗਰਾਮ ਵੀ ਦਿੱਤੇ ਆ, ਬੇਸ਼ੱਕ ਉਹ ਟੋਲ ਪਲਾਜ਼ਾ ਵਾਲੇ ਉਹਨੇ ਹੋਣ। ਹੁਣ ਅੱਜ ਪੰਜਾਬ ਦੀ ਨਹੀਂ, ਪੂਰੇ ਭਾਰਤ ਦੇ ਐਸਕੇਐਮ ਦੀ ਮੀਟਿੰਗ ਆ, ਸੁਹਿਰਦ ਬੰਦੇ ਆਉਣਗੇ, ਸਾਰਾ ਇਹਦੇ ਵਿੱਚ ਦੇਖਿਆ ਜਾਊਗਾ ਜੋ ਕਿਸਾਨ ਦੀ ਸਾਡੇ ਸ਼ਹੀਦ ਹੋਈ ਆ, ਇਹਨੂੰ ਨਤਮਸਤਕ ਹੋਣਗੇ। ਜਿਹੜੇ ਫੱਟੜ ਨੇ ਉਹਨਾਂ ਬਾਰੇ ਵਧੀਆ ਵਿਚਾਰ ਲੈ ਕੇ ਅਗਲੀ ਲੜਾਈ ਲੜੀ ਜਾਊਗੀ, ਕਿਉਂਕਿ ਮੰਗਾਂ ਸਾਡੀਆਂ ਸਾਂਝੀਆਂ ਨੇ, ਮੰਗਾਂ ਉਹੀ ਨੇ ਜਿਹੜੀਆਂ ਗੈਰ ਰਾਜਨੀਤਿਕ ਦਲ ਦੀਆਂ ਨੇ, ਉਹਨਾਂ ਦੀਆਂ ਉਹੀ ਮੰਗਾਂ ਸਾਡੀਆਂ ਐਸਕੇਐਮ।
ਜੀ ਹਰਮੀਤ ਜੀ, ਮੰਗਾਂ ਤੁਹਾਡੀਆਂ ਇੱਕ ਨੇ, ਪੰਜਾਬ ਤੋਂ ਤੁਸੀਂ ਕਿਸਾਨ ਬਿਲੋਂਗ ਕਰਦੇ ਹੋ, ਤੁਸੀਂ ਸਾਰੇ ਭਾਵੇਂ ਇੱਕ ਪਲੇਟਫਾਰਮ ਦੇ ਉੱਤੇ ਇਕੱਠੇ ਕਿਉਂ ਨਜ਼ਰ ਨਹੀਂ ਆਉਂਦੇ? ਪਿਛਲੇ ਕਿਸਾਨ ਅੰਦੋਲਨ ਦੇ ਵਿੱਚ ਵੇਖਿਆ ਕਿ ਦੇਸ਼ ਭਰ ਦੇ ਕਿਸਾਨ ਇੱਕ ਪਲੇਟਫਾਰਮ ਦੇ ਉੱਤੇ ਸੀ, ਪਰ ਹੁਣ ਧੜੇਬੰਦੀ ਕਿਉਂ ਹੈ? ਆਖਿਰ ਜਦੋਂ ਮੰਗਾਂ ਇੱਕ ਨੇ ਤਾਂ ਫਿਰ ਇੱਕ ਪਲੇਟਫਾਰਮ ਦੇ ਉੱਤੇ ਆਉਣ ਦੇ ਵਿੱਚ ਹਰਜ਼ ਕੀ ਹੈ ਤੁਹਾਨੂੰ?
ਬਿਲਕੁਲ, ਜਿਹੜੀ ਇਹ ਗੱਲ ਹੈ ਸਾਫ਼ ਆ, ਇਹ 'ਚ ਕੋਈ ਦੋ ਰਾਏ ਨਹੀਂ ਹੈ ਵੀ ਅਲੱਗ-ਅਲੱਗ ਪਲੇਟਫਾਰਮ ਬਣੇ ਨੇ। ਐਸਕੇਐਮ ਜਿਹੜਾ ਮੁੱਖ ਪਲੇਟਫਾਰਮ ਆ, ਉਹ ਆਪਣੀ ਜਿਹੜੀ ਮਨਸ਼ਾ ਦੇ ਹਿਸਾਬ ਨਾਲ ਇਹੀ ਮੰਗਾਂ ਦੇ ਉੱਤੇ ਲੜਾਈ ਲੜ ਰਿਹਾ ਤੇ ਜਿਹੜੇ ਸਾਡੇ ਵੀਰ ਉਹ ਲੜ ਰਹੇ ਸੀ, ਉਹ ਅਲੱਗ ਪਲੇਟਫਾਰਮ ਬਣਾ ਕੇ ਲੜ ਰਹੇ ਸੀ, ਪਰ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ।
ਕਿ ਕੇਂਦਰ ਸਰਕਾਰ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ? ਕੇਂਦਰੀ ਨੁਮਾਇੰਦਿਆਂ ਨੇ ਤੁਹਾਡੇ ਤੱਕ ਅਪਰੋਚ ਕੀਤੀ ਹੈ? ਕਿਉਂਕਿ ਹੁਣ ਤੱਕ ਚਾਰ ਦੌਰ ਦੀਆਂ ਬੈਠਕਾਂ ਹੋ ਚੁੱਕੀਆਂ ਨੇ ਐਸਕੇਐਮ ਗੈਰ ਗੈਰ ਸਿਆਸੀ ਦੇ ਨਾਲ ਜੋ ਮੌਜੂਦਾ ਕਿਸਾਨ ਅੰਦੋਲਨ ਦੇ ਲੀਡਰਸ ਨੇ, ਕਿ ਤੁਹਾਡੇ ਤੱਕ ਕੋਈ ਅਜਿਹੀ ਗੱਲ ਹੋਈ ਹੈ ਚਰਚਾ ਦੇ ਲਈ?
ਨਹੀਂ, ਬਿਲਕੁਲ ਕੋਈ ਚਰਚਾ ਲਈ ਸਾਡੇ ਨਾਲ ਗੱਲ ਨਹੀਂ ਹੋਈ। ਜੇ ਸਾਡੇ ਨਾਲ ਗੱਲ ਵਾਪਸ ਆਈ ਵੀ ਸੀਗੀ ਕਦੇ ਆਫੀਸਰ ਦਾ ਵੀ ਤੁਹਾਡੀ ਗੱਲ ਕਰਾ ਦਿੰਦੇ ਆ, ਅਸੀਂ ਕਿਹਾ ਵੀ ਨਹੀਂ, ਜਿਹੜੇ ਕਿਸਾਨ ਐਸਾ ਸੰਘਰਸ਼ ਕਰ ਰਹੇ ਨੇ, ਜਿਹੜਾ ਫੋਰਮ ਕਰ ਰਿਹਾ, ਤੁਸੀਂ ਉਹਨਾਂ ਨਾਲ ਬੈਠ ਕੇ ਗੱਲ ਕਰੋ, ਕਿਉਂਕਿ ਸਾਡੀਆਂ ਮੰਗਾਂ ਸਾਂਝੀਆਂ ਨੇ, ਸਾਡੇ ਜਿਹੜੇ ਏਮ ਨੇ ਉਹ ਇੱਕੋ ਨੇ।
ਹਰਮੀਤ ਜੀ, ਇੱਕ ਆਖਰੀ ਸਵਾਲ ਹੈ, ਕੀ ਤੁਸੀਂ ਦਿੱਲੀ ਕੂਚ ਦਾ ਸਮਰਥਨ ਕਰੋਗੇ, ਕਿਸਾਨਾਂ ਨੂੰ ਹਮਾਇਤ ਦਿਓਗੇ ਜਿਸ ਤਰੀਕੇ ਨਾਲ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਡਟੇ ਹੋਏ ਨੇ?
ਦੇਖੋ, ਜਿਵੇਂ ਤੁਸੀਂ ਪਹਿਲਾਂ ਪੁੱਛਿਆ ਵੀ ਅਲੱਗ-ਅਲੱਗ ਕਿਉਂ ਦਿਖ ਰਹੇ ਹੋ, ਅਲੱਗ-ਅਲੱਗ ਫੈਸਲਾ ਕੋਈ ਨਹੀਂ ਹੋਊਗਾ, ਜਿਹੜਾ ਫੈਸਲਾ ਐਸਕੇਐਮ ਤੇ ਹੋਊਗਾ ਅਨੁਸ਼ਾਸਨ ਦੇ ਵਿੱਚ ਆ, ਅਨੁਸ਼ਾਸਨ ਨਾਲ ਸਾਡੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਕੰਮ ਕਰਦੀ ਹੈ। ਜਿਵੇਂ ਵੀ ਐਸਕੇਐਮ ਦਾ ਫੈਸਲਾ ਹੋਊ, ਅਸੀਂ ਉਹ ਮੰਨਾਂਗੇ ਆਪਣੀ।
ਜੀ। ਬਹੁਤ ਬਹੁਤ ਧੰਨਵਾਦ ਹਰਮੀਤ ਜੀ ਤਮਾਮ ਜਾਣਕਾਰੀ ਦੇ ਲਈ। ਸੋ ਜਿਸ ਤਰੀਕੇ ਦੇ ਨਾਲ ਹਰਮੀਤ ਸਿੰਘ ਕਾਦੀਆਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਹੈ ਕਿ ਅੱਜ ਬੈਠਕ ਹੋਏਗੀ, ਬੈਠਕ ਦੇ ਵਿੱਚ ਪੂਰੇ ਦੇਸ਼ ਦੇ ਕਿਸਾਨਾਂ ਦੇ ਵੱਲੋਂ, ਖਾਸ ਤੌਰ ਦੇ ਉੱਤੇ ਜਥੇਬੰਦੀਆਂ ਦੇ ਵੱਲੋਂ ਨਿਰਣੇ ਕੀਤਾ ਜਾਣਾ ਹੈ ਕਿ ਅਗਲੀ ਰਣਨੀਤੀ ਇਸ ਅੰਦੋਲਨ ਦੇ ਮੱਦੇਨਜ਼ਰ ਕੀ ਬਣਾਈ ਜਾਣੀ ਹੈ। ਰਵਿੰਦਰ ਮੇਰੇ ਸਹਿਯੋਗੀ ਬਣੇ ਹੋਏ ਨੇ। ਰਵਿੰਦਰ, ਪਰ ਜਿਸ ਤਰੀਕੇ ਦੇ ਨਾਲ ਹਰਮੀਤ ਸਿੰਘ ਕਾਦੀਆਂ ਨੂੰ ਤੁਸੀਂ ਸੁਣਿਆ ਹੋਵੇਗਾ ਕਿ ਉਹਨਾਂ ਦੇ ਵੱਲੋਂ ਜਿਹੜਾ ਤਰਕ ਦਿੱਤਾ ਜਾ ਰਿਹਾ ਹੈ ਕਿ ਜਿਹੜੇ ਪੂਰੇ ਦੇਸ਼ ਦੇ ਕਿਸਾਨ ਇਕੱਠੇ ਹੋਣਗੇ ਐਸਕੇਐਮ ਦੇ ਅੱਜ ਤੇ ਅਗਲੀ ਰਣਨੀਤੀ ਜਿਹੜੀ ਉਲੀਕੀ ਜਾਣੀ ਹੈ, ਹਾਲਾਂਕਿ ਉਹ ਸਾਫ਼ ਨਹੀਂ ਕਰਕੇ ਗਏ ਕਿ ਉਹ ਸਮਰਥਨ ਕਰਨਗੇ ਜਾਂ ਫਿਰ ਨਹੀਂ।
ਬਿਲਕੁਲ, ਦੇਖੋ, ਇਹੀ ਸਾਫ਼ ਕਰਨ ਲਈ ਅੱਜ ਮੀਟਿੰਗ ਕੀਤੀ ਜਾ ਰਹੀ ਹੈ, ਜਿਹੜੀ ਮੀਟਿੰਗ ਸੌ ਦੇ ਕਰੀਬ ਜਥੇਬੰਦੀਆਂ ਵੱਲੋਂ ਕੀਤੀ ਜਾਏਗੀ। ਲੇਕਿਨ ਸਵਾਲ ਲਗਾਤਾਰ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਪੰਜਾਬ ਜ਼ਰੂਰੀ ਹੈ ਕਿ ਜਥੇਬੰਦੀਆਂ ਦੀ ਆਪਸੀ ਰਾਜਨੀਤੀ ਜ਼ਰੂਰੀ ਹੈਗੀ ਆ। ਇਹ ਸਭ ਤੋਂ ਵੱਡਾ ਸਵਾਲ ਬਣਿਆ ਹੋਇਆ ਕਿ ਜਦੋਂ ਪੰਜਾਬ ਜਿਹੜੇ ਬਾਰਡਰ ਦੇ ਉੱਤੇ ਜਿਹੜੇ ਪੰਜਾਬ ਦੇ ਨੌਜਵਾਨ ਕਿਸਾਨ ਜਿਹੜੇ ਹੈਗੇ ਆ ਉਹ ਜ਼ਖਮੀ ਹੋ ਰਹੇ ਸੀ, ਇੱਕ ਕਿਸਾਨ ਦੀ ਜਦੋਂ ਮੌਤ ਹੋ ਰਹੀ ਸੀ, ਤਾਂ ਬਾਕੀ ਜਥੇਬੰਦੀਆਂ ਕਿੱਥੇ ਸੀ? ਕਿ ਉਹਨਾਂ ਨੂੰ ਨਹੀਂ ਜਾਣਾ ਚਾਹੀਦਾ ਸੀ?
ਬਿਲਕੁਲ
ਕਿ ਉਹਨਾਂ ਨੂੰ ਸਮਰਥਨ ਨਹੀਂ ਦੇਣਾ ਚਾਹੀਦਾ ਸੀਗਾ? ਕਿ ਪੰਜਾਬ ਦੇ ਲਈ ਉਹਨਾਂ ਨੂੰ ਇਕੱਠੇ ਨਹੀਂ ਹੋਣਾ ਚਾਹੀਦਾ? ਕਿਉਂਕਿ ਜਥੇਬੰਦੀਆਂ ਦੇ ਵਿੱਚ ਵੀ ਜਿਹੜੇ ਕਿਸਾਨ ਹੈਗੇ ਨੇ, ਜਿਹੜੇ ਜਥੇਬੰਦੀਆਂ ਦੇ ਆਗੂਆਂ ਦੇ ਉੱਤੇ ਲਗਾਤਾਰ ਪ੍ਰੈਸ਼ਰ ਵੀ ਪਾ ਰਹੇ ਨੇ ਕਿ ਅਸੀਂ ਉੱਥੇ ਕਿਉਂ ਨਹੀਂ ਜਾ ਰਹੇ, ਕਿਉਂਕਿ ਲੜਾਈ ਇਹ ਪੰਜਾਬ ਦੀ ਹੈ, ਲੜਾਈ ਐਮਐਸਪੀ ਦੀ ਹੈ, ਲੜਾਈ ਕਿਸਾਨੀ ਦੀ ਹੈ, ਤੇ ਫਿਰ ਉਸ ਲੜਾਈ ਦੇ ਵਿੱਚ ਇਹ ਜਥੇਬੰਦੀਆਂ ਕਿਉਂ ਨਹੀਂ ਦਿਖ ਰਹੀਆਂ? ਇਹ ਸਭ ਤੋਂ ਵੱਡਾ ਸਵਾਲ ਹੈਗਾ। ਜਦੋਂ ਇੱਕ ਨੌਜਵਾਨ ਕਿਸਾਨ ਦੀ ਮੌਤ ਤੱਕ ਹੋ ਜਾਂਦੀ ਹੈ ਤਾਂ ਦੂਜੀਆਂ ਜਥੇਬੰਦੀਆਂ ਸਿਰਫ ਮੀਟਿੰਗਾਂ ਕਰਦੀਆਂ ਰਹਿੰਦੀਆਂ, ਤਾਂ ਸਵਾਲ ਤਾਂ ਉਹਨਾਂ ਜਥੇਬੰਦੀਆਂ ਤੇ ਵੀ ਉੱਠਦੇ ਨੇ, ਕਿਉਂਕਿ ਇੱਕ ਨੌਜਵਾਨ ਦੀ ਮੌਤ ਹੋਈ ਹੈ, ਕਿਸੇ ਪਰਿਵਾਰ ਦਾ ਇੱਕ ਜੀਅ ਚਲਿਆ ਗਿਆ, ਦੋ ਭੈਣਾਂ ਦਾ ਇਕੱਲਾ ਭਰਾ ਚਲਿਆ ਗਿਆ, ਤੇ ਇਸ ਜਿਹੇ ਮਾਹੌਲ ਦੇ ਵਿੱਚ ਆਖਿਰਕਾਰ ਦੂਜੀਆਂ ਜਥੇਬੰਦੀਆਂ।
ਬਿਲਕੁਲ ਰਵਿੰਦਰ, ਤੁਸੀਂ ਇਸ ਖਬਰ ਦੇ ਉੱਤੇ ਬਣੇ ਰਹੋ, ਤੁਹਾਡੇ ਕੋਲੋਂ ਅਪਡੇਟ ਜ਼ਰੂਰ ਲੈਂਦੇ ਰਵਾਂਗੇ। ਫਿਲਹਾਲ ਦੇ ਲਈ ਬਹੁਤ ਬਹੁਤ ਧੰਨਵਾਦ। ਪਰ ਜਿਸ ਤਰੀਕੇ ਦੇ ਨਾਲ ਫਿਲਹਾਲ ਐਸਕੇਐਮ ਦੇ ਵੱਲੋਂ ਐਲਾਨ ਕੀਤਾ ਗਿਆ, ਚੰਡੀਗੜ੍ਹ ਦੇ ਵਿੱਚ ਅੱਜ ਐਸਕੇਐਮ ਦੀ ਮੀਟਿੰਗ ਹੋਣੀ ਹੈ, ਮੀਟਿੰਗ ਦੇ ਵਿੱਚ ਕੀ ਨਿਰਣੇ ਰਹਿਣ ਵਾਲਾ ਹੈ ਇਹ ਵੇਖਣਾ ਅਹਿਮ ਹੋਏਗਾ। ਅੱਗੇ ਵਧਦੇ ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਨੌਰੀ ਬਾਰਡਰ ਤੇ ਮਾਰੇ ਗਏ ਨੌਜਵਾਨ ਦਾ ਅੱਜ ਪੋਸਟਮਾਰਟਮ ਕਰਵਾਇਆ ਜਾਣਾ ਹੈ। ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਮ੍ਰਿਤਕ ਦੇਹ ਰੱਖੀ ਗਈ ਹੈ। ਅੱਜ ਰਾਜਪੁਰਾ ਦੇ ਸਿਵਲ ਹਸਪਤਾਲ ਦੇ ਵਿੱਚ ਪੋਸਟਮਾਰਟਮ ਮ੍ਰਿਤਕ ਕਿਸਾਨ ਦਾ ਕੀਤਾ ਜਾਣਾ ਹੈ। ਬਠਿੰਡਾ ਦੇ ਪਿੰਡ ਬੱਲੋਂ ਦਾ ਰਹਿਣ ਵਾਲਾ ਸੀ ਮ੍ਰਿਤਕ ਸ਼ੁਭਕਰਨ ਸਿੰਘ। ਜਾਣਕਾਰੀ ਮੁਤਾਬਕ ਸਿਰ ਦੇ ਵਿੱਚ ਗੋਲੀ ਵੱਜਣ ਦੇ ਨਾਲ ਸ਼ੁਭਕਰਨ ਦੀ ਮੌਤ ਹੋਈ ਹੈ। ਦੋ ਭੈਣਾਂ ਦਾ ਇਕਲੌਤਾ ਭਰਾ ਸੀ ਸ਼ੁਭਕਰਨ ਸਿੰਘ, ਜਿਸ ਦੀ ਕਿਸਾਨ ਅੰਦੋਲਨ ਦੇ ਦੌਰਾਨ ਖਨੌਰੀ ਬਾਰਡਰ ਦੇ ਉੱਤੇ ਮੌਤ ਹੋ ਗਈ, ਉਸ ਵਕਤ ਜਦੋਂ ਦਿੱਲੀ ਕੂਚ ਦੇ ਲਈ ਕਿਸਾਨਾਂ ਦੇ ਵੱਲੋਂ ਕਾਲ ਦਿੱਤੀ ਗਈ ਸੀ। ਤਾਂ ਫਿਲਹਾਲ ਜਿਸ ਤਰੀਕੇ ਦੇ ਨਾਲ ਕਿਸਾਨ ਲੀਡਰਾਂ ਦੇ ਵੱਲੋਂ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਗੋਲੀ ਲੱਗਣ ਦੇ ਕਾਰਨ ਸ਼ੁਭਕਰਨ ਸਿੰਘ ਦੀ ਮੌਤ ਹੋਈ ਹੈ। ਮਹਿਜ਼ ਇੱਕੀ ਸਾਲ ਦਾ ਨੌਜਵਾਨ, ਦੋ ਭੈਣਾਂ ਦਾ ਇਕੱਲਾ ਭਰਾ ਕਿਸਾਨ ਅੰਦੋਲਨ ਦੇ ਵਿੱਚ ਆਪਣੀ ਜਾਨ ਗਵਾ ਚੁੱਕਿਆ ਹੈ।
ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਨੌਰੀ ਬਾਰਡਰ ਦੇ ਉੱਤੇ ਹੋਏ ਕਿਸਾਨ ਨੌਜਵਾਨ ਦੀ ਮੌਤ ਤੋਂ ਬਾਅਦ ਪੰਜਾਬ ਦੇ ਸਿਆਸੀ ਹਲਕਿਆਂ ਦੇ ਵਿੱਚ ਵੀ ਪਲਟਵਾਰ ਦਾ ਸਿਲਸਿਲਾ ਤੇਜ਼ ਹੋ ਗਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਜਿੱਥੇ ਸ਼ੁਭਕਰਨ ਦੀ ਮੌਤ ਤੇ ਦੁੱਖ ਜ਼ਾਹਰ ਕੀਤਾ, ਦੋਸ਼ੀਆਂ ਦੇ ਖਿਲਾਫ ਕਾਰਵਾਈ ਦੀ ਹਾਮੀ ਭਰੀ, ਉੱਥੇ ਵਿਰੋਧੀ ਧਿਰ ਦੇ ਮੌਜੂਦਾ ਹਾਲਾਤ ਨੂੰ ਲੈ ਕੇ ਪੰਜਾਬ ਸਰਕਾਰ ਦੇ ਉੱਤੇ ਸਵਾਲ ਚੁੱਕੇ ਨੇ।
ਸ਼ੁਭਕਰਨ ਦੇ ਪਰਿਵਾਰ ਨਾਲ ਮੈਂ ਹਮਦਰਦੀ ਪ੍ਰਗਟ ਕਰਦਾ। ਮੈਂ ਸ਼ੁਭਕਰਨ ਨੂੰ ਵਾਪਸ ਤਾਂ ਲਿਆ ਨਹੀਂ ਸਕਦਾ, ਪਰ ਇੰਨਾ ਕੁ ਮੈਂ ਅਸ਼ੋਰ ਕਰ ਸਕਦਾ, ਇੰਨਾ ਕੁ ਮੈਂ ਗਰੰਟੀ ਦਿੰਦਾ ਕਿ ਇਸ ਪਰਿਵਾਰ ਦੇ ਨਾਲ ਖੜੂੰਗਾ। ਨਾਲ ਦੀ ਨਾਲ ਇਹ ਵੀ ਮੈਂ ਐਲਾਨ ਕਰਨਾ ਚਾਹੁੰਦਾ ਕਿ ਪਰਚਾ ਵੀ ਹੋਊਗਾ, ਪੋਸਟਮਾਰਟਮ ਤੋਂ ਬਾਅਦ ਪਰਚਾ ਕਰਕੇ ਜਾਂਚ ਕਰਾਂਗੇ ਤੇ ਜਿਹੜੇ ਅਧਿਕਾਰੀ ਜਾਂ ਜਿਹੜੇ ਜ਼ਿੰਮੇਦਾਰ ਨੇ ਸ਼ੁਭ ਕਰਨ ਦੀ ਮੌਤ ਦੇ, ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਦਾ ਵੀ ਸਾਹਮਣਾ ਕਰਨਾ ਪਊਗਾ। ਮੈਂ ਫੇਰ ਕਹਿਣਾ ਸੈਂਟਰ ਸਰਕਾਰ ਨੂੰ ਕਿ ਗੱਲਾਂ ਕਰਕੇ ਜਿਹੜੀਆਂ ਮੰਗਾਂ ਨੇ ਸਾਰੀਆਂ ਯੂਨੀਅਨਾਂ ਨੂੰ ਬੁਲਾ ਕੇ, ਆਰਥਿਕ ਆਪਣੇ ਮਾਹਰ ਬੁਲਾ ਕੇ ਖੇਤੀ ਦੇ ਮੰਗਾਂ ਤੇ ਗੌਰ ਕਰੋ।
देखो, बहुत अफसोस की बात है कि पंजाब के Khanuri Border पे एक हमारा तेईस साल का नौजवान शुभकरण सिंह, जो बठिंडा जिला का है, उसकी पुलिस फायरिंग में, क्योंकि मैंने खुद वीडियो देखी है और वीडियो में उसके सर के पीछे गोली लगी हुई है। ये जो कई दिनों से लगातार हरियाणा की फोर्सेस पंजाब के किसानों पर, पीसफुल प्रोटेस्टर्स पर जो ये काम कर रही हैं, इनकी मैं अपनी पार्टी की तरफ से, अपनी पार्टी की और अपनी तरफ से निखेधी करूंगा। और मेरी विशेष मांग चीफ मिनिस्टर पंजाब से है कि भगवंत मान जी, आप सेंटर की विचोलगी बंद कीजिए। आप पंजाब के लोगों के साथ, पंजाब के किसानों के साथ खड़े दिखने चाहिए। और मेरी मांग होगी कि अनिल विज जो हैं हरियाणा के होम मिनिस्टर, उन पर एफ I R Punjab के पुलिस स्टेशन में दर्ज की जाए।
ਅੱਜ ਪੰਜਾਬ ਦੀ ਕਿਸਾਨੀ ਤੇ ਜਵਾਨੀ ਦੇ ਉਜਾੜੇ ਲਈ ਪੰਜਾਬ ਦੇ ਮੁੱਖ ਮੰਤਰੀ ਦੀ ਜਿਹੜੀ ਦੋਗਲੀ ਨੀਤੀ ਆ, ਜਾਂ ਇਹ ਕਹਿ ਲਓ ਇਹ ਦੋਗਲਾ ਚਿਹਰਾ ਜਿਹੜਾ ਹੈ, ਉਹਨੇ ਨੁਕਸਾਨ ਕਰਾਇਆ। ਜਦੋਂ ਵਿਚੋਲੇ 'ਚ ਖੋਟ ਹੋਏਗੀ ਤਾਂ ਰਿਸ਼ਤਾ ਸਿਰੇ ਨਹੀਂ ਚੜ੍ਹ ਸਕਦਾ। ਪੰਜਾਬ ਦੇ ਮੁੱਖ ਮੰਤਰੀ ਦੀ ਨਲਾਇਕੀ ਤੇ ਖੋਟ ਦੇ ਕਾਰਨ ਦਿੱਲੀ ਵਾਲਿਆਂ ਨੂੰ ਵੀ ਅਸਲੀਅਤ ਤੋਂ ਜਾਣੂ ਨਹੀਂ ਕਰਾ ਸਕੇ ਜਾਣ ਬੁੱਝ ਕੇ, ਔਰ ਪੰਜਾਬ ਦੀ ਕਿਸਾਨੀ ਨੂੰ ਵੀ ਦਿੱਲੀ ਦੀ ਬਦਨੀਤੀ ਤੋਂ ਜਾਣੂ ਨਹੀਂ ਕਰਾ ਸਕੇ। ਪੰਜਾਬ ਦੀ ਕਿਸਾਨੀ ਤੇ ਜਵਾਨੀ ਨੂੰ ਗੈਸ ਦੇ ਗੋਲਿਆਂ ਨਾਲ, ਰਬੜ ਦੀਆਂ ਗੋਲੀਆਂ ਨਾਲ ਜੋ ਉਜਾੜਿਆ ਗਿਆ ਔਰ ਜ਼ਖਮੀ ਕੀਤਾ ਗਿਆ, ਸ਼ਹੀਦ ਕੀਤਾ ਗਿਆ, ਉਹਦਾ ਕੋਈ ਨੋਟ।
ਕਿਸਾਨਾਂ ਦੇ ਮੁੱਦੇ ਤੇ ਸੁਖਬੀਰ ਸਿੰਘ ਬਾਦਲ ਨੇ ਮੁੱਖ ਮੰਤਰੀ ਨੂੰ ਘੇਰਿਆ ਹੈ, ਕਿਹਾ ਕਿ ਨੌਜਵਾਨਾਂ ਦੀ ਮੌਤ ਤੇ ਮਗਰਮੱਛ ਵਾਲੇ ਹੰਝੂ ਵਹਾਉਣੇ ਬੰਦ ਕਰੋ, ਤੁਸੀਂ ਕਿਸਾਨਾਂ ਦੇ ਨਾਲ ਧੋਖਾ ਕੀਤਾ ਹੈ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਕਿਹਾ ਕਿ ਕਿਸਾਨ ਤੁਹਾਡੇ ਤੋਂ ਹਰਿਆਣਾ ਖਿਲਾਫ ਕਾਰਵਾਈ ਦੀ ਮੰਗ ਕਰ ਰਹੇ ਨੇ, ਤੁਸੀਂ ਹਰਿਆਣਾ ਪੁਲਿਸ ਦੇ ਖਿਲਾਫ ਕੋਈ ਐਕਸ਼ਨ ਕਿਉਂ ਨਹੀਂ ਲਿਆ? ਇਹ ਸਵਾਲ ਸੁਖਬੀਰ ਸਿੰਘ ਬਾਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਕੀਤਾ ਹੈ। ਤੁਸੀਂ ਤੇ ਤੁਹਾਡੀ ਪੁਲਿਸ ਹਰਿਆਣਾ ਦੇ ਇਸ਼ਾਰੇ ਤੇ ਕੰਮ ਕਰ ਰਹੀ ਹੈ। ਸ਼ੁਭਕਰਨ ਸਿੰਘ ਦੀ ਮੌਤ ਦੇ ਲਈ ਤੁਸੀਂ ਨੈਤਿਕ ਤੌਰ ਦੇ ਉੱਤੇ ਜ਼ਿੰਮੇਵਾਰ ਹੋ। ਤਾਂ ਇਹ ਜ਼ਿਕਰ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕੀਤਾ। ਐਕਸ ਦੇ ਉੱਤੇ ਉਹਨਾਂ ਲਿਖਿਆ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹਰਿਆਣਾ ਦੇ ਨਾਲ ਮਿਲ ਕੇ ਪੰਜਾਬ ਦੇ ਨੌਜਵਾਨਾਂ ਨੂੰ ਮਰਵਾਉਣ ਤੋਂ ਬਾਅਦ ਹੁਣ ਰੱਬ ਦੇ ਵਾਸਤੇ ਮਗਰਮੱਛ ਦੇ ਹੰਝੂ ਵਹਾਉਣੇ ਬੰਦ ਕਰੋ। ਇਹ ਸਾਰਾ ਸਮਾਂ ਤੁਸੀਂ ਖਰਗੋਸ਼ ਦੇ ਨਾਲ ਦੌੜ ਰਹੇ ਸੀ ਅਤੇ ਸ਼ਿਕਾਰੀ ਦੇ ਨਾਲ ਸ਼ਿਕਾਰ ਕਰਦੇ ਰਹੇ। ਤੁਸੀਂ ਕਿਸਾਨਾਂ ਦੇ ਨਾਲ ਧੋਖਾ ਕੀਤਾ ਤੇ ਉਹਨਾਂ ਦੇ ਵਿਸ਼ਵਾਸ ਦੇ ਨਾਲ ਧੋਖਾ ਕੀਤਾ। ਕਿਸਾਨ ਅਤੇ ਰਾਜਨੀਤਿਕ ਪਾਰਟੀਆਂ ਤੁਹਾਡੇ ਕੋਲ ਉੱਚੀ ਉੱਚੀ ਰੌਲਾ ਪਾ ਰਹੀਆਂ ਸਨ। ਤੁਹਾਨੂੰ ਹਰਿਆਣਾ ਪੁਲਿਸ ਨੂੰ ਪੰਜਾਬ ਦੇ ਖੇਤਰ ਦੇ ਵਿੱਚ ਡਰੋਨ ਦੇ ਨਾਲ ਕਿਸਾਨਾਂ ਨੂੰ ਅਥਰੂ ਗੈਸ ਸੁੱਟਣ ਤੋਂ ਰੋਕਣ ਦੇ ਲਈ ਕਹਿ ਰਹੀਆਂ ਸੀ। ਤੁਹਾਨੂੰ ਹਰਿਆਣਾ ਪੁਲਿਸ ਨੂੰ ਉਸ ਸਮੇਂ ਕੇਸ ਦਰਜ ਕਰਨ ਦੀ ਲੋੜ ਸੀ ਜਦੋਂ ਉਹ ਤੁਹਾਡੇ ਰਾਜ ਦੇ ਵਿੱਚ ਕਿਸਾਨਾਂ ਤੇ ਹਮਲਾ ਕਰ ਰਹੇ ਸਨ। ਤੁਸੀਂ ਕਿਉਂ ਨਹੀਂ ਕੀਤਾ? ਇਸ ਦੀ ਬਜਾਏ ਤੁਸੀਂ ਅਤੇ ਤੁਹਾਡੀ ਪੁਲਿਸ ਤੁਹਾਡੇ ਕਿਸਾਨਾਂ ਨੂੰ ਆਪਣੀ ਮਸ਼ੀਨਰੀ ਅਤੇ ਵਾਹਨਾਂ ਦੀ ਵਰਤੋਂ ਕਰਨ ਤੋਂ ਰੋਕਣ ਦੇ ਲਈ ਹਰਿਆਣਾ ਸਰਕਾਰ ਦਾ ਕਹਿਣਾ ਮੰਨਦੀ ਰਹੀ। ਹੁਣ ਡਰਾਮੇਬਾਜ਼ੀ ਨਾ ਕਰੋ। ਸ਼ੁਭਕਰਨ ਦੀ ਮੌਤ ਦੇ ਦੁਖਾਂਤ ਦੇ ਲਈ ਤੁਸੀਂ ਨੈਤਿਕ ਅਤੇ ਕਾਨੂੰਨੀ ਤੌਰ ਦੇ ਉੱਤੇ ਜ਼ਿੰਮੇਵਾਰ ਹੋ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜ਼ਿੰਮੇਵਾਰ ਕਰਾਰ ਦਿੱਤਾ ਹੈ। ਖਬਰਾਂ ਦਾ ਸਿਲਸਿਲਾ ਜਾਰੀ ਹੈ, ਪਰ ਇੱਥੇ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।